ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪੇਟ ਦੀਆਂ ਸਮੱਸਿਆ ਬਾਰੇ ਗੱਲ ਕਰਾਂਗੇ। ਤੇ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆ ਹੁੰਦੀਆਂ ਗੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸਮੱਸਿਆ ਆਪਣੀ ਆ ਜਾਂਦੀ ਹੈ kabji ਦੀ। kabji ਦੀ ਜਿਨ੍ਹਾਂ ਨੂੰ kabj ਬਹੁਤ ਜ਼ਿਆਦਾ kabj ਰਹਿੰਦੀ ਹੈ, ਉਹ ਬਹੁਤ ਪ੍ਰੋਬਲਮ ਆਉਂਦੀ ਆ। kabji ਦੇ ਨਾਲ ਹੀ ਸਾਰੀਆਂ ਬਿਮਾਰੀਆਂ ਲੱਗਦੀਆਂ, ਹੋਰ ਵੀ ਕਈ ਬਿਮਾਰੀਆਂ ਪੇਟ ਦੀ ਇਸ kabj ਦੇ ਨਾਲ ਹੀ ਹੋ ਜਾਂਦੀਆਂ ਗੀਆਂ। ਜਦੋਂ kabj ਜ਼ਿਆਦਾ ਰਹਿਣ ਲੱਗ ਜਾਂਦੀ ਹੈ ਤਾਂ ਪੇਟ ਫੁੱਲਿਆ ਫੁੱਲਿਆ ਜਿਹਾ ਲੱਗਣ ਲੱਗ ਜਾਂਦਾ, ਅਫਾਰਾ ਵੀ ਆਉਂਦਾ ਗਾ ਤੇ ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਸੁਸਤੀ ਆ ਜਾਂਦੀ ਹੈ, ਐਨਰਜੀ ਪੈਦਾ ਨਹੀਂ ਹੁੰਦੀ ਤੇ ਸਮਾਰ ਕੇ ਜਿਹੜਾ ਆਪਣਾ ਖਾਣਾ ਜਿਹੜਾ ਉਹ ਹਜਮ ਨਹੀਂ ਹੁੰਦਾ ਗਾ। ਤੇ ਇਹ ਸਮੱਸਿਆ ਆਪਾਂ ਨੂੰ ਬਹੁਤ ਜ਼ਿਆਦਾ ਆਉਂਦੀ ਹੈ। ਜਦੋਂ ਆਪਣਾ ਖਾਣਾ ਹਜਮ ਨਹੀਂ ਹੁੰਦਾ, ਆਪਣਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਤਾਂ ਆਪਣਾ ਫਿਰ ਖਾਣ ਨੂੰ ਵੀ ਦਿਲ ਨਹੀਂ ਕਰਦਾ ਗਾ ਤੇ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਗਾ। ਉਹ ਪੇਟ ਦੀ ਸਮੱਸਿਆ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ ਤੇ ਘਰੇਲੂ ਨੁਸਖਾ ਦੱਸਣ ਜਾ ਰਹੇ ਹਾਂ। ਉਹ ਚੀਜ਼ਾਂ ਹੈਗੀਆਂ ਜਿਹੜੀਆਂ ਆਪਣੀਆਂ ਰਸੋਈ ਦੇ ਵਿੱਚੋਂ ਹੀ ਮਿਲ ਜਾਣਗੀਆਂ। ਜਿਹੜੀ ਦਵਾਈ ਬਣਾ ਰਹੇ ਹਾਂ, ਜਿਹੜੀ ਦਵਾਈ ਬਾਰੇ ਤੁਹਾਨੂੰ ਦੱਸਾਂਗੇ, ਉਹ ਦਵਾਈ ਲੈਣ ਦੇ ਨਾਲ ਤੁਹਾਡੀ 101% ਹੈ ਜਿਹੜੀ ਬਿਮਾਰੀ ਹੈ ਖਤਮ ਹੋਊਗੀ ਤੇ ਪੇਟ ਦੀ ਹੋਰ ਵੀ ਕੋਈ ਸਮੱਸਿਆ ਨਹੀਂ ਰਹੂਗੀ। ਇਸ ਪੇਟ ਦੀਆਂ ਇਸ ਨੁਸਖੇ ਦੇ ਨਾਲ ਲੈਣ ਦੇ ਨਾਲ, ਵਰਤਣ ਦੇ ਨਾਲ ਤੁਹਾਨੂੰ ਜਿਹੜੀਆਂ ਹੋਰ ਦੀਆਂ ਪੇਟ ਦੀਆਂ ਬਿਮਾਰੀਆਂ ਗਾ ਉਹ ਵੀ ਠੀਕ ਹੋਣਗੀਆਂ, ਜਿਵੇਂ ਕਿ ਅਫਾਰਾ ਆਉਣਾ ਤੇ ਢਿੱਡ ਫੁੱਲਿਆ ਫੁੱਲਿਆ ਜਿਹਾ ਲੱਗਦਾ, ਜਦੋਂ ਆਪਾਂ ਖਾਣਾ ਖਾਂਦੇ ਹਾਂ ਉਦੋਂ ਹਜਮ ਨਹੀਂ ਹੁੰਦਾ। ਤਾਂ kabji ਨਾਲ ਕਈਆਂ ਨੂੰ ਤਾਂ ਇੰਨੀ ਸਮੱਸਿਆ ਵੱਧ ਜਾਂਦੀ ਹੈ ਕਿ 3-4 ਦਿਨ ਉਹਨਾਂ ਦਾ ਪੇਟ ਸਾਫ਼ ਨਹੀਂ ਹੁੰਦਾ। ਜਦੋਂ ਪੇਟ ਸਾਫ਼ ਨਹੀਂ ਹੁੰਦਾ ਤਾਂ ਉਹ ਇੰਨੀ ਸਮੱਸਿਆ ਵਧਣ ਦੇ ਨਾਲ ਉਹ ਜਿਹੜੀ ਗੈਸ ਹੈਗੀ ਉਹ ਉੱਪਰ ਨੂੰ ਸਿਰ ਨੂੰ ਜਾਣ ਲੱਗ ਜਾਂਦੀ ਹੈ। ਜਦੋਂ ਸਿਰ ਨੂੰ ਜਾਣ ਲੱਗਦੀ ਹੈ ਤਾਂ ਫਿਰ ਉਹਦੇ ਨਾਲ ਚੱਕਰ ਵੀ ਆਉਂਦੇ ਹੈਗੇ ਤੇ ਉਲਟੀਆਂ ਵੀ ਆਉਣ ਲੱਗ ਜਾਂਦੀਆਂ ਤੇ ਖਾਣ ਨੂੰ ਕੁਝ ਵੀ ਦਿਲ ਨਹੀਂ ਕਰਦਾ ਗਾ। ਤੇ ਇਹ ਸਮੱਸਿਆ ਨੂੰ ਆਪਾਂ ਹੱਲ ਕਰਾਂਗੇ ਅੱਜ ਇਸ ਦੇਸੀ ਨੁਸਖੇ ਦੇ ਨਾਲ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਕਿਵੇਂ ਇਹ ਲੈਣਾ ਗਾ। ਤੇ ਅਸੀਂ ਇਹ ਘਰੇ ਅਜਮਾਇਆ ਹੋਇਆ ਨੁਸਖਾ ਗਾ, ਉਹੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੋ ਅਸੀਂ ਘਰੇ ਅਜਮਾਉਂਦੇ ਆਂਗੇ ਤੇ ਘਰੇ ਅਸੀਂ ਹਰ ਟਾਈਮ ਬਣਾ ਕੇ ਰੱਖਦੇ ਆਂਗੇ। ਜਦੋਂ ਵੀ ਕਦੇ ਕਿਸੇ ਨੂੰ ਲੋੜ ਹੁੰਦੀ ਅਸੀਂ ਹੋਰ ਵੀ ਦਿੰਨੇ ਆ ਕਿਸੇ ਨੂੰ ਤੇ ਆਪਣੇ ਲਈ ਵੀ ਵਰਤਦੇ ਆਂਗੇ। ਤੁਸੀਂ ਆਪ ਵੀ ਵਰਤ ਕੇ ਦੇਖਿਓ ਤੇ ਇਹਦੇ ਨਾਲ ਵਰਤਣ ਦੇ ਨਾਲ ਤੁਹਾਡੀ ਸਮੱਸਿਆ ਬਹੁਤ ਜਲਦੀ ਠੀਕ ਹੋਊਗੀ। ਤੇ ਆਜੋ ਆਪਾਂ ਹੁਣ ਦੱਸੀਏ ਤੁਹਾਨੂੰ ਇਹ ਨੁਸਖਾ ਕਿਵੇਂ ਬਣਾਉਣਾ ਗਾ ਤੇ ਕੀ ਕੀ ਚੀਜ਼ਾਂ ਲੈਣੀਆਂ ਨੇ। ਸੌਂਫ ਲੈ ਲਈ ਤੇ ਇਹ 50-50 ਗ੍ਰਾਮ, ਸਾਰੀਆਂ ਚੀਜ਼ਾਂ 50-50 ਗ੍ਰਾਮ ਹੀ ਲੈਣੇ ਆ। 50 ਗ੍ਰਾਮ ਸੌਂਫ, 50 ਗ੍ਰਾਮ ਸੌਂਫ ਲੈ ਲਈ ਆਪਾਂ ਤੇ 50 ਗ੍ਰਾਮ ਸਰਨਾ ਲੈ ਲਈ। ਤੇ ਇਹ ਤੁਸੀਂ ਜੇ ਸਾਬਤ ਸੌਂਫ ਲੈਣੀ ਹੈ, ਸਾਬਤ ਵੀ 50 ਗ੍ਰਾਮ ਲੈ ਕੇ ਆਪ ਪੀਸ ਸਕਦੇ ਹੋ। ਮੈਨੂੰ ਪੀਸੀ ਪਸਾਈ ਮਿਲ ਗਈ, ਮੈਂ ਦੁਕਾਨ ਤੋਂ ਪੀਸੀ ਪਸਾਈ ਲੈ ਆਈ, ਕਿਉਂਕਿ ਹੁਣ ਪੀਸੀ ਪਸਾਈ ਵੀ ਮਿਲਦੀ ਹੈਗੀ। ਤੇ ਉਵੇਂ ਤੁਸੀਂ ਪੀਸੇ ਹੋਏ ਸਰਨਾ ਵੀ ਸਾਬਤ ਵੀ ਮਿਲ ਜਾਂਦੀ, ਜੇ ਤੁਸੀਂ ਆਪ ਘਰੇ ਪੀਸਣਾ ਚਾਹੁੰਦੇ ਹੋ ਤਾਂ ਪੀਸ ਵੀ ਸਕਦੇ ਆ। 50 ਗ੍ਰਾਮ ਹੀ ਆਪਾਂ ਦੇਸੀ ਖੰਡ ਪਾਵਾਂਗੇ ਤੇ 50 ਗ੍ਰਾਮ ਹੀ ਬਦਾਮ ਪਾਵਾਂਗੇ ਇਹਦੇ ਵਿੱਚ ਤੇ 50 ਗ੍ਰਾਮ ਆਪਾਂ ਪਾਵਾਂਗੇ ਦਾਖਾਂ। ਦਾਖ ਚਾਹੇ ਛੋਟੀ ਪਾ ਲਓ, ਚਾਹੇ ਤੁਸੀਂ ਦਾਖ ਮੜੱਕਾ ਵੀ ਪਾ ਸਕਦੇ ਆ, ਵੱਡੀਆਂ ਦਾਖਾਂ ਵੀ ਪਾ ਸਕਦੇ ਆ। ਇਹ ਹੁਣ ਆਪਾਂ ਇੱਕ ਚਮਚ ਵੱਡਾ ਦੇਸੀ ਘਿਓ ਦਾ ਲਵਾਂਗੇ। ਦੇਸੀ ਘਿਓ ਜੇ ਤੁਹਾਡੇ ਕੋਲੇ ਗਾਂ ਦਾ ਹੈਗਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਦੇਸੀ ਗਾਂ ਦਾ ਘਿਓ ਤੁਸੀਂ ਉਹ ਵੀ ਲੈ ਸਕਦੇ ਆ, ਤੇ ਦੂਸਰਾ ਘਿਓ ਜਿਹੜਾ ਆਪਣਾ ਘਰੇ ਬਣਾਉਂਦੇ ਆ ਆਪਾਂ ਉਹ ਵੀ ਲੈ ਸਕਦੇ ਆ। ਬਾਜ਼ਾਰ ਵਾਲਾ ਘਿਓ ਨਾ ਹੋਵੇ, ਤੁਹਾਡਾ ਘਰੇ ਬਣਾਇਆ ਹੋਇਆ ਆਪਣਾ ਸ਼ੁੱਧ ਦੇਸੀ ਘਿਓ ਲਓ ਤੁਸੀਂ, ਉਹਦੇ ਵਿੱਚ ਬਣਾਓ ਤੇ ਉਹਦੇ ਵਿੱਚ ਇਹ ਨੁਸਖਾ ਬਹੁਤ ਵਧੀਆ ਬਣ ਕੇ ਦਵਾਈ ਹੈ ਜਿਹੜੀ ਤਿਆਰ ਹੁੰਦੀ ਹੈ। ਫਿਰ ਤੁਹਾਨੂੰ ਆਪਾਂ ਲੈਣੀ ਦੱਸਾਂਗੇ ਵੀ ਕਿਵੇਂ ਲੈਣੀ ਆ। ਆਜੋ ਹੁਣ ਆਪਾਂ ਬਣਾਉਂਦੇ ਆ। ਹੁਣ ਆਪਣਾ ਘਿਓ ਆ ਜਿਹੜਾ ਆਪਾਂ ਗਰਮ ਕਰ ਲਿਆ, ਇਹਨੂੰ ਪਿਘਲਾ ਲਿਆ। ਚਮਚਾ ਕੇ ਇਸ ਤਰ੍ਹਾਂ ਦਾ ਚਮਚਾ ਪਾਉਣਾ ਤੁਸੀਂ ਦੇਸੀ ਘਿਓ ਦਾ, ਤੇ ਉਹਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਸਾਰੀਆਂ। ਸੌਂਫ ਪਾ ਲਈ। ਹੁਣ ਇਹਦੇ ਵਿੱਚ ਹੀ ਆਪਾਂ ਸਰਨਾ ਪਾ ਲਾਂਗੇ, ਜਿਹੜੀ ਪੀਸੀ ਹੋਈ ਆਪਣੀ ਸਰਨਾ ਹੈਗੀ। ਸਰਨਾ ਬਹੁਤ ਵਧੀਆ ਚੀਜ਼ ਹੈ, ਜੇ ਤੁਸੀਂ ਇਕੱਲੀ ਵੀ ਥੋੜ੍ਹੀ ਜਿਹੀ ਲੈਂਦੇ ਆ ਤਾਂ ਵੀ ਤੁਹਾਡੀ kabji ਇਹਦੇ ਨਾਲ ਬਹੁਤ ਛੇਤੀ ਦੂਰ ਹੁੰਦੀ ਹੈਗੀ ਦੇਸੀ ਚੀਜ਼ਾਂ ਨਾਲ ਇਹ। ਤੇ ਇਹਨਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ ਤੇ ਜ਼ਿਆਦਾ ਮਹਿੰਗੀਆਂ ਵੀ ਨਹੀਂ ਹੈਗੀਆਂ ਤੇ ਸਸਤੀਆਂ ਹੀ ਚੀਜ਼ਾਂ ਗਾ ਤੇ ਮਿਲ ਵੀ ਆਪਣੀ ਰਸੋਈ ਚੋਂ ਜਾਂਦੀਆਂ, ਆਪਾਂ ਹਰ ਇੱਕ ਹੀ ਇਹਨਾਂ ਨੂੰ ਚੀਜ਼ਾਂ ਨੂੰ ਬਣਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੇਸੀ ਖੰਡ ਜਿਹੜੀ ਲਈ ਆ, 50 ਗ੍ਰਾਮ ਹੀ ਆਪਾਂ ਇਹ ਲਈ ਆ, ਇਹ ਵੀ ਆਪਾਂ ਵਿੱਚ ਹੀ ਪਾ ਦਾਂਗੇ। ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਦਾਂਗੇ ਇਹਨਾਂ। ਤੇ ਹੁਣ ਆਪਾਂ ਜਿਹੜੇ ਬਦਾਮ ਮਿਕਸੀ 'ਚ ਇਹਨਾਂ ਨੂੰ ਪੀਸ ਲੈਣਾ, ਇਹ ਵੀ ਆਪਾਂ ਪਾਤੇ ਵਿੱਚ। ਤੇ ਆਹ ਦਾਖਾਂ ਵੀ ਆਪਾਂ ਪਾ ਦਾਂਗੇ। ਵਧੀਆ ਮਿਕਸ ਕਰ ਲੈਣੀ ਆਪਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਹੀ ਕਰਕੇ। ਤੇ ਇਹ ਜਿਹੜੀ ਥੰਧਿਆਈ ਹੈ ਘਿਓ ਦੀ, ਉਹ ਸਾਰੀ ਆਪਣੇ ਜਿਹੜੇ ਪੀਸੇ ਹੋਏ ਮਿਕਸਰ ਦੇ ਵਿੱਚ ਸਾਰੇ 'ਚ ਰਲ ਸਕੇ, ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਸ ਤਰ੍ਹਾਂ ਤੁਸੀਂ ਇਹ ਦਵਾਈ ਬਣਾ ਕੇ ਦੇਖੋਗੇ ਤੇ ਫਿਰ ਤੁਸੀਂ ਅਜਮਾ ਕੇ ਦੇਖੋ ਕਿ ਇਹ ਨੁਸਖਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਕੋਈ ਸਾਈਡ ਇਫੈਕਟ ਨਹੀਂ ਇਹਦਾ, ਲੈਣ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਇਹ ਹੁਣ ਚੰਗੀ ਤਰ੍ਹਾਂ ਮਿਕਸ ਹੋ ਗਿਆ। ਦੇਖੋ ਆ ਠੰਡਾ ਪਣ ਜਿਹਾ ਇਹਦਾ ਸਾਰੇ ਦੇ ਵਿੱਚ ਹੀ ਆ ਗਿਆ। ਇਸ ਤਰ੍ਹਾਂ ਤੁਸੀਂ ਐ ਕਰਕੇ ਜਿੰਨੀਆਂ ਵੀ ਜਿਹੜੇ ਘਿਓ ਪਾਉਣ ਦੇ ਨਾਲ ਆਪਣੇ ਇਕੱਠਾ ਹੋਇਆ ਹੈਗਾ, ਗੰਢਾਂ ਜਿਹੀਆਂ ਹੋਈਆਂ, ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਚਮਚੇ ਦੀ ਮਦਦ ਦੇ ਨਾਲ ਤੁਸੀਂ ਐ ਸਾਰੇ ਨੂੰ ਮਿਕਸ ਕਰ ਲੈਣਾ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਲੈਣਾ ਗਾ ਇਹ ਤੇ ਕਾਹਦੇ ਨਾਲ ਲੈਣਾ ਗਾ, ਕਦੋਂ ਲੈਣਾ, ਆਪਾਂ ਸਾਰੀ ਵਿਧੀ ਤੁਹਾਨੂੰ ਇਹਦੀ ਲੈਣ ਦੀ ਦੱਸਾਂਗੇ। ਬਹੁਤ ਹੀ ਸਸਤਾ ਤੇ ਸੌਖਾ ਤਰੀਕਾ ਇਹ ਬਣਾਉਣ ਦਾ, ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਤੇ ਕੋਈ ਮਹਿੰਗਾ ਵੀ ਨੀਗਾ। ਤੇ ਆਜੋ ਹੁਣ ਆਪਾਂ ਤੁਹਾਨੂੰ ਇਹਦੀ ਵਿਧੀ ਦੱਸਦੇ ਹਾਂ ਵੀ ਕਿਵੇਂ ਲੈਣਾ। ਲੋ ਜੀ, ਆਪਣੀ ਜਿਹੜੀ kabaj ਦੀ ਦਵਾਈ ਬਣਾਈ ਸੀ ਆਪਣੀ ਬਣ ਕੇ ਤਿਆਰ ਹੈਗੀ। ਤੇ ਇਹ ਤੁਹਾਨੂੰ ਦੱਸਦੇ ਹਾਂ ਹੁਣ ਵੀ ਕਿਸ ਤਰ੍ਹਾਂ ਲੈਣੀ ਗੀ। ਇਹਨੂੰ ਇੱਕ ਚਮਚਾ ਤੁਸੀਂ ਇੱਕ ਚਮਚਾ ਇਸ ਤਰ੍ਹਾਂ ਭਰ ਕੇ, ਇੰਨਾ ਕੁ ਚਮਚਾ ਤੁਸੀਂ ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜਦੋਂ ਪੈਣ ਲੱਗੇ ਦੁੱਧ ਦੇ ਨਾਲ ਲੈਣਾ ਗਾ। ਦੁੱਧ ਦੇ ਨਾਲ ਲੈ ਕੇ ਤੁਸੀਂ ਇਹਨੂੰ ਪੈ ਜਾਓ ਤੇ ਤੜਕੇ ਨੂੰ ਤੁਹਾਡਾ ਪੇਟ ਵਧੀਆ ਸਾਫ਼ ਹੋਊਗਾ ਤੇ ਤੁਹਾਨੂੰ ਕੋਈ ਵੀ ਪੇਟ ਦੀ ਸਮੱਸਿਆ ਨਹੀਂ ਆਊਗੀ। ਤੇ ਤੁਸੀਂ ਇਹ ਅਜਮਾ ਕੇ ਦੇਖੋ, ਇਹ ਨੁਸਖੇ ਨੂੰ ਇਹ ਇਸ ਤਰ੍ਹਾਂ ਲੈ ਕੇ ਦੇਖੋ, ਕਦੇ ਵੀ ਤੁਹਾਨੂੰ kabji ਦੀ ਬਿਮਾਰੀ ਇਹ ਹੈ ਜਿਹੜੀ ਨਹੀਂ ਰਹੂਗੀ ਤੇ ਸਾਰੀਆਂ ਤੁਹਾਡੀਆਂ ਪੇਟ ਦੀਆਂ ਹੋਰ ਸਮੱਸਿਆਵਾਂ ਵੀ ਦੂਰ ਹੋਣਗੀਆਂ। ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬਹੁਤ ਸਸਤਾ ਤੇ ਸੌਖਾ ਇਹ ਤਰੀਕਾ ਹੈਗਾ ਜਿਹੜਾ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾਓ ਤੇ ਜਿਹੜੀ ਵੀ ਕੋਈ ਆਪਣੀ ਪੇਟ ਦੀ ਸਮੱਸਿਆ ਹੈਗੀ ਉਹਨੂੰ ਠੀਕ ਕਰੋ ਤੇ ਹੋਰ ਨੂੰ ਵੀ ਦੱਸੋ। ਜਦੋਂ ਤੁਹਾਡੀ ਠੀਕ ਹੋਊਗੀ ਤਾਂ ਤੁਸੀਂ ਜ਼ਰੂਰ ਕਿਸੇ ਹੋਰ ਨੂੰ ਵੀ ਦੱਸੋਗੇ। ਤੁਸੀਂ ਇਹ ਅਜਮਾ ਕੇ ਦੇਖੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।